ਉਦਾਸ ਬੈਠੇ ਬੰਦੇ ਨੂੰ ਬਜ਼ੁਰਗ ਨੇ ਪੁੱਛਿਆ, ਕੀ ਗੱਲ ਹੋ ਗਈ, ਪਰੇਸ਼ਾਨ ਲੱਗਦਾ ਏਂ? ਬੰਦਾ ਕਹਿੰਦਾ, ਬਾਬਾ ਜੀ, ਪਾਠ ਵੀ ਬਥੇਰੇ ਕੀਤਾ, ਜ਼ਿੰਦਗੀ 'ਚੋਂ ਦੁੱਖ ਨਹੀਂ ਮਿਟੇ। ਬਜ਼ੁਰਗ ਮੁਸਕਰਾ ਕੇ ਬੋਲਿਆ, ਪੁੱਤ, ਜ਼ਿੰਦਗੀ ਵਿੱਚ ਮੈਂ ਵੀ ਬੜੇ ਉਤਰਾਅ ਚੜ੍ਹਾਅ ਵੇਖੇ ਨੇ। ਮੈਨੂੰ ਇੱਕ ਵਾਰੀ ਕਿਸੇ ਰੱਬੀ ਰੂਹ ਵਿਅਕਤੀ ਨੇ ਜੁਗਤੀ ਦੱਸੀ ਸੀ ਕਿ ਜੇ ਜ਼ਿੰਦਗੀ ਵਿੱਚੋਂ ਦੁੱਖ ਤਕਲੀਫਾਂ ਕੱਟਣੀਆਂ ਨੇ ਤਾਂ ਪਾਠ ਹਰ ਰੋਜ਼ ਜ਼ਿਆਦਾ ਵਧਾ ਦੇਵੀਂ। ਜਿੰਨਾ ਜ਼ਿਆਦਾ ਦੁੱਖ ਵਧੇ ਤੂੰ ਓਨੀ ਬਾਣੀ ਵਧਾਈ ਜਾਵੀਂ। ਦੇਖੀਂ ਇੱਕ ਦਿਨ ਐਸੀ ਘੜੀ ਆਵੇਗੀ, ਉਸ ਅਕਾਲ ਪੁਰਖ ਵਾਹਿਗੁਰੂ ਦੀ ਗੁਰਬਾਣੀ ਜਿੱਤ ਜਾਵੇਗੀ ਤੇ ਤੇਰੇ ਸਾਰੇ ਦੁੱਖ ਹਾਰ ਜਾਣਗੇ। ਫਿਰ ਤੈਨੂੰ ਜ਼ਿੰਦਗੀ ਵਿੱਚ ਕਦੇ ਵੀ ਦੁੱਖ ਨਹੀਂ ਹੋਣਗੇ ਤੇ ਹਮੇਸ਼ਾ ਖੁਸ਼ੀਆਂ ਹੀ ਖੁਸ਼ੀਆਂ ਜ਼ਿੰਦਗੀ ਵਿੱਚ ਮਿਲਣਗੀਆਂ। ਝੂਠੇ ਇਨਸਾਨ ਦੀ ਉੱਚੀ ਆਵਾਜ਼ ਸੱਚੇ ਬੰਦੇ ਨੂੰ ਚੁੱਪ ਕਰਾ ਦਿੰਦੀ ਹੈ। ਜਦੋਂ ਝੂਠਾ ਬੰਦਾ ਆਪਣੀਆਂ ਝੂਠੀਆਂ ਕਹੀਆਂ ਹੋਈਆਂ ਗੱਲਾਂ ਗੱਲਾਂ ਵਿੱਚ ਹੀ ਆਪ ਫਸ ਜਾਂਦਾ ਹੈ ਤਾਂ ਆਪਣੀ ਉਹ ਆਪਣੀਆਂ ਝੂਠੀਆਂ ਕਹੀਆਂ ਹੋਈਆਂ ਗੱਲਾਂ ਨੂੰ ਛੁਪਾਉਣ ਦੇ ਲਈ ਹਮੇਸ਼ਾ ਉੱਚੀ ਆਵਾਜ਼ ਵਿੱਚ ਹੀ ਗੱਲ ਕਰਦਾ ਹੈ। ਉਸ ਟਾਈਮ ਹੋਰ ਕਿਸੇ ਦੀ ਵੀ ਗੱਲ ਉਹ ਸੁਣਨ ਨਹੀਂ ਦਿੰਦਾ, ਪਰ ਸੱਚੇ ਬੰਦੇ ਦੀ ਚੁੱਪ ਹੀ ਝੂਠੇ ਇਨਸਾਨ ਦੀਆਂ ਨੀਹਾਂ ਤੱਕ ਹਿਲਾ ਕੇ ਰੱਖ ਦਿੰਦੀ ਹੈ। ਸੱਚ ਬੋਲਣ ਵਾਲਾ ਇਨਸਾਨ ਘੱਟ ਜ਼ਰੂਰ ਬੋਲਦਾ ਹੁੰਦਾ ਹੈ, ਪਰ ਉਹ ਗੱਲ ਹਮੇਸ਼ਾ ਸੱਚੀ ਹੀ ਕਰੂਗਾ। ਚਾਹੇ ਸੱਚ ਬੋਲਣ ਵਾਲੇ ਇਨਸਾਨ ਦੀ ਗੱਲ ਕਿਸੇ ਨੂੰ ਚੰਗੀ ਲੱਗੇ, ਚਾਹੇ ਉਹ ਗੱਲ ਕਿਸੇ ਨੂੰ ਮਾੜੀ ਲੱਗੇ, ਉਹ ਹਮੇਸ਼ਾ ਸੱਚ ਹੀ ਬੋਲੂਗਾ। ਇਸ ਦੁਨੀਆ ਵਿੱਚ ਇਨਸਾਨ ਨੂੰ ਜਿਉਣ ਦੇ ਲਈ ਇਨਸਾਨ ਦੀ ਜ਼ਿੰਦਗੀ ਵਿੱਚ ਵਕਤ, ਭਰੋਸਾ ਤੇ ਇੱਜ਼ਤ ਤਿੰਨੇ ਅਜਿਹੇ ਪਰਿੰਦੇ ਨੇ ਜੋ ਇੱਕ ਵਾਰ ਉੱਡ ਜਾਣ ਫਿਰ ਕਦੇ ਵਾਪਸ ਨਹੀਂ ਆਉਂਦੇ। ਜਿਸ ਇਨਸਾਨ ਕੋਲ ਇਹ ਤਿੰਨੇ ਪਰਿੰਦੇ ਹਨ, ਉਹ ਇਨਸਾਨ ਇਸ ਦੁਨੀਆ ਵਿੱਚ ਆਪਣੀ ਜ਼ਿੰਦਗੀ ਚੰਗੀ ਤਰ੍ਹਾਂ ਜੀ ਸਕਦਾ ਹੈ। ਇਸ ਦੁਨੀਆ ਵਿੱਚ ਇਨਸਾਨ ਕੋਲ ਜ਼ਿੰਦਗੀ ਵਿੱਚ ਵਕਤ ਵੀ ਬਹੁਤ ਜ਼ਰੂਰੀ ਹੁੰਦਾ ਹੈ। ਜੇਕਰ ਇਨਸਾਨ ਵਕਤ ਦੀ ਕਦਰ ਕਰਦਾ ਹੈ ਤਾਂ ਉਹ ਇਨਸਾਨ ਆਪਣੀ ਜ਼ਿੰਦਗੀ ਵਿੱਚ ਇੰਨੀ ਮਿਹਨਤ ਕਰਕੇ ਇਸ ਦੁਨੀਆ ਤੋਂ ਅੱਗੇ ਲੰਘ ਜਾਂਦਾ ਹੈ। ਇਸੇ ਤਰ੍ਹਾਂ ਇਨਸਾਨ ਨੂੰ ਭਰੋਸਾ ਅਤੇ ਇੱਜ਼ਤ ਨਾਲ ਇਸ ਦੁਨੀਆ ਵਿੱਚ ਰਹਿਣਾ ਚਾਹੀਦਾ ਹੈ। ਜੋ ਇਨਸਾਨ ਇੱਜ਼ਤ ਤੇ ਭਰੋਸੇ ਲਾਇਕ ਹੁੰਦਾ ਹੈ, ਉਸ ਇਨਸਾਨ ਨੂੰ ਲੋਕ ਬਹੁਤ ਪਿਆਰ ਕਰਦੇ ਹਨ। ਇਸ ਦੁਨੀਆ ਵਿੱਚ ਹਰ ਇੱਕ ਇਨਸਾਨ ਭਰੋਸੇ ਅਤੇ ਇੱਜ਼ਤ ਲਾਇਕ ਨਹੀਂ ਹੁੰਦਾ।
ਇਹ ਲੋਕ ਬਹੁਤ ਹੀ ਘੱਟ ਗਿਣਤੀ ਵਿੱਚ ਹੁੰਦੇ ਹਨ, ਜਿਹੜੇ ਲੋਕ ਇੱਜ਼ਤ ਅਤੇ ਭਰੋਸੇ ਲਾਇਕ ਹੁੰਦੇ ਹਨ। ਜ਼ਿੰਦਗੀ ਵਿੱਚ ਇਨਸਾਨ ਨੂੰ ਕੁਝ ਫਿਕਰਾਂ ਇੱਦਾਂ ਦੀਆਂ ਹੁੰਦੀਆਂ ਨੇ ਜੋ ਮੂੰਹ ਕੋਲ ਗਈ ਬੁਰਕੀ ਵੀ ਵਾਪਸ ਮੋੜ ਦਿੰਦੀਆਂ ਹਨ। ਇਨਸਾਨ ਨੂੰ ਆਪਣੀ ਜ਼ਿੰਦਗੀ ਵਿੱਚ ਕੁਝ ਅਜਿਹੀਆਂ ਫਿਕਰਾਂ ਯਾਦ ਆ ਜਾਂਦੀਆਂ ਹਨ, ਜਿਨ੍ਹਾਂ ਫਿਕਰਾਂ ਵਿੱਚ ਇਨਸਾਨ ਖਾਣਾ ਪੀਣਾ ਵੀ ਭੁੱਲ ਜਾਂਦਾ ਹੈ। ਉਹ ਉਹਨਾਂ ਫਿਕਰਾਂ ਵਿੱਚ ਹੀ ਗੁੰਮ ਹੋ ਜਾਂਦਾ ਹੈ। ਇਨਸਾਨ ਲਈ ਉਹ ਫਿਕਰਾਂ ਇੰਨੀਆਂ ਮਹੱਤਵ ਹੋ ਜਾਂਦੀਆਂ ਹਨ ਕਿ ਉਸ ਇਨਸਾਨ ਨੂੰ ਹੋਰ ਕੁਝ ਵੀ ਨਜ਼ਰ ਨਹੀਂ ਆਉਂਦਾ। ਜ਼ਿਆਦਾ ਫਿਕਰਾਂ ਕਰਨ ਵਾਲੇ ਇਨਸਾਨ ਨੂੰ ਜ਼ਿੰਦਗੀ ਵਿੱਚ ਕੁਝ ਬਿਮਾਰੀਆਂ ਦਾ ਵੀ ਸਾਹਮਣਾ ਕਰਨਾ ਪੈਂਦਾ ਹੈ। ਕਿਸੇ ਨੂੰ ਬੁਰਾ ਬਣਾ ਕੇ ਆਪ ਚੰਗੇ ਬਣਨ ਵਾਲੇ ਇਨਸਾਨ ਨੂੰ ਇਹ ਨਹੀਂ ਪਤਾ ਹੁੰਦਾ ਕਿ ਸਮਾਂ ਇੱਕ ਅਜਿਹਾ ਸ਼ੀਸ਼ਾ ਹੈ, ਜਿਹੜਾ ਚਲਾਕ ਤੋਂ ਚਲਾਕ ਇਨਸਾਨ ਦਾ ਵੀ ਨਕਾਬ ਉਤਾਰ ਦਿੰਦਾ ਹੈ। ਇਹ ਮਾੜਾ ਸਮਾਂ ਕਦੋਂ ਤੇ ਕਿਸੇ ਟਾਈਮ ਵੀ ਕਿਸੇ ਵੀ ਇਨਸਾਨ 'ਤੇ ਆ ਜਾਂਦਾ ਹੈ। ਚਲਾਕ ਬੰਦੇ ਦੀਆਂ ਚਲਾਕੀਆਂ ਉਸ ਮਾੜੇ ਸਮੇਂ ਦੇ ਅੱਗੇ ਨਹੀਂ ਚੱਲਦੀਆਂ। ਉਸ ਚਲਾਕ ਬੰਦੇ ਨੂੰ ਉਸ ਸਮੇਂ ਦੇ ਅੱਗੇ ਹਾਰਨਾ ਹੀ ਪੈ ਜਾਂਦਾ ਹੈ। ਇਹ ਮਾੜਾ ਸਮਾਂ ਉਸ ਚਲਾਕ ਬੰਦੇ ਦੀਆਂ ਕਰੀਆਂ ਹੋਈਆਂ ਚਲਾਕੀਆਂ ਦਾ ਅਹਿਸਾਸ ਕਰਾ ਦਿੰਦਾ ਹੈ।